ਸਤਿ ਸ਼੍ਰੀ ਅਕਾਲ, ਮੈਂ Ramandeep, ਤੁਸੀਂ Dastak ਸੁਣ ਰਹੇ ਹੋ। ਅੱਜ ਮੈਂ ਇੱਕ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਆ ਕਿ ਮੈਂ ਆਉਂਦੇ ਦਿਨਾਂ ਦੇ ਵਿੱਚ ਨਾ ਇੱਕ ਨਵੀਂ ਸ਼ੁਕਰਾਨਾ ਸੀਰੀਜ਼ ਲੈ ਕੇ ਤੁਹਾਡੇ ਰੂਬਰੂ ਹੋਊਂਗੀ, ਤੁਹਾਡੇ ਨਾਲ ਗੱਲਾਂ ਬਾਤਾਂ ਕਰਿਆ ਕਰੂੰਗੀ। ਇਹ ਉਹ ਗੱਲਾਂ ਹੋਣਗੀਆਂ, ਇਹ ਉਹ ਸ਼ੁਕਰਾਨਾ ਹੋਵੇਗਾ ਜਿਹੜੀਆਂ ਨਿਆਮਤਾਂ ਸਾਡੇ ਕੋਲ ਹੁੰਦੀਆਂ, ਜਿਹੜੀਆਂ ਚੀਜ਼ਾਂ ਸਾਡੇ ਕੋਲ ਹੁੰਦਿਆਂ ਵੀ ਅਸੀਂ ਉਹਦੇ ਲਈ ਕਈ ਵਾਰ ਸ਼ੁਕਰਗੁਜ਼ਾਰ ਹੋਣਾ ਭੁੱਲ ਜਾਂਦੇ ਹਾਂ, ਤੇ ਪਰ ਸਾਡੇ ਜਿਹੜੇ ਸ਼ਿਕਵੇ ਆ, ਜਿਹੜੀਆਂ ਚੀਜ਼ਾਂ ਸਾਡੇ ਕੋਲ ਨਹੀਂ ਹੁੰਦੀਆਂ, ਉਹਨਾਂ ਨੂੰ ਲੈ ਕੇ ਉਹ ਵੱਧਦੇ ਜਾਂਦੇ ਆ। ਅਕਸਰ ਅਸੀਂ ਜਦੋਂ ਵੀ ਰੱਬ ਦੇ ਦਰ ਤੇ ਨਤਮਸਤਕ ਹੁੰਦੇ ਹਾਂ, ਚਾਹੇ ਉਹ ਗੁਰਦੁਆਰਾ ਹੋਵੇ, ਮੰਦਰ, ਮਸਜਿਦ, ਗਿਰਜਾ ਘਰ, ਕੋਈ ਵੀ ਹੋਵੇ, ਜਦੋਂ ਅਸੀਂ ਉੱਥੇ ਜਾਂਦੇ ਹਾਂ ਤਾਂ ਕਈ ਵਾਰ ਅਸੀਂ ਰੱਬ ਤੋਂ ਕੁਛ ਮੰਗਣ ਜਾਂਦੇ ਹਾਂ ਕਿ ਸਾਨੂੰ ਆਹ ਦੇ ਦਿਓ, ਸਾਨੂੰ ਇਹ ਚਾਹੀਦਾ, ਸਾਨੂੰ ਇਸ ਵੇਲੇ ਇਸ ਚੀਜ਼ ਦੀ ਲੋੜ ਹੈ, ਹਨਾ। ਤੇ ਉਹ ਵੀ ਖੈਰ ਆਪਾਂ ਮੰਗਣਾ ਹੁੰਦਾ, ਪਰ ਨਾਲ ਦੀ ਨਾਲ ਅਸੀਂ ਕਈ ਵਾਰ ਦਿੱਤੀਆਂ ਹੋਈਆਂ ਚੀਜ਼ਾਂ ਦਾ ਜੋ ਹੁੰਦੀਆਂ, ਅਸੀਂ ਉਹਦਾ ਸ਼ੁਕਰੀਆ ਅਦਾ ਕਰਨੋਂ ਖੁੰਝ ਜਾਂਦੇ ਹਾਂ ਜਾਂ ਡਿਲੇ ਕਰ ਦਿੰਦੇ ਹਾਂ, ਦੇਰੀ ਕਰ ਦਿੰਦੇ ਹਾਂ। ਕਿਉਂਕਿ ਜੋ ਕੁਛ ਵੀ ਸਾਡੇ ਕੋਲ ਹੁੰਦਾ ਹੈ, ਇਹ ਇਨਸਾਨ ਦੀ ਫਿਤਰਤ ਹੈ ਕਿ ਉਹਦੇ ਲਈ ਅਸੀਂ ਉਹਦੇ ਵੱਲੋਂ ਅਸੀਂ ਥੋੜ੍ਹਾ ਜਿਹਾ ਬੇਮੁਖ ਹੋ ਜਾਂਦੇ ਹਾਂ ਜਾਂ ਉਹਦੀ ਕਹਿ ਲਓ ਕਦਰ ਨਹੀਂ ਕਰਦੇ, ਜਾਂ ਜਦੋਂ ਕੋਈ ਸਾਡੇ ਕੋਲ ਚੀਜ਼ ਹੁੰਦੀ ਆ ਅਸੀਂ ਉਹਨੂੰ ਫਾਰ ਗ੍ਰਾਂਟਡ ਲੈ ਲੈਂਦੇ ਹਾਂ ਕਿ ਇਹ ਤਾਂ ਸਾਡੇ ਕੋਲ ਹੈਗੀ ਆ, ਹੁਣ ਕਿਸੇ ਹੋਰ ਚੀਜ਼ ਲਈ ਆਪਾਂ ਤਾਂਘ ਰੱਖੋ, ਰੱਬ ਤੋਂ ਉਹ ਮੰਗੋ। ਜਾਂ ਕਦੇ ਨਾ ਕਦੇ ਅਸੀਂ ਰੱਬ ਨੂੰ ਉਲਾਂਭੇ ਦੇਣ ਜਾਂਦੇ ਹਾਂ ਕਿ ਤੁਸੀਂ ਸਾਡੇ ਨਾਲ ਇਹ ਕੀਤਾ, ਮਾੜਾ ਕੀਤਾ, ਸਾਡੇ ਨਾਲ ਇਹ ਹੋਇਆ, ਮਾੜਾ ਹੋਇਆ, ਤੁਸੀਂ ਅੱਗੇ ਤੋਂ ਸਾਡੇ ਸਿਰ ਤੇ ਹੱਥ ਰੱਖੋ, ਜਾਂ ਜੋ ਵੀ ਸਾਡੀ ਅਕੀਦਤ 'ਚ ਸ਼ਾਮਲ ਹੁੰਦਾ ਹੈ ਨਾ, ਜੋ ਵੀ ਸਾਡੀ ਮੰਗ 'ਚ ਸ਼ਾਮਲ ਹੁੰਦਾ, ਅਸੀਂ ਉਹ ਗੱਲਾਂ ਪਰਮਾਤਮਾ ਨਾਲ ਕਰਦੇ ਹਾਂ। ਪਰ ਇਹ ਜਿਹੜੀ ਸ਼ੁਕਰਾਨਾ ਸੀਰੀਜ਼ ਹੈਗੀ ਆ, ਸੌ ਦਿਨਾਂ ਦੀ ਸ਼ੁਕਰਾਨਾ ਸੀਰੀਜ਼ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ। ਜਿਹੜੇ ਦਰਸ਼ਕ ਤੁਸੀਂ ਸਰੋਤੇ ਮੇਰੇ ਨਾਲ ਜੁੜੇ ਹੋਏ ਹੋ, ਤੇ ਤੁਸੀਂ ਸਾਰਿਆਂ ਨੇ ਉਹਨੂੰ ਸੁਣਨਾ ਤੇ ਅੱਗੇ ਆਪਣੇ ਸਰਕਲ 'ਚ ਉਸ ਚੀਜ਼ ਨੂੰ ਸ਼ੇਅਰ ਵੀ ਕਰਨਾ, ਕਿਉਂਕਿ ਚੰਗੀ ਚੀਜ਼ ਜਦੋਂ ਅਸੀਂ ਵੱਧ ਤੋਂ ਵੱਧ ਵੰਡਦੇ ਹਾਂ ਤਾਂ ਉਹਦਾ ਸਾਨੂੰ ਜ਼ਿਆਦਾ ਫਾਇਦਾ ਹੁੰਦਾ ਕਿਸੇ ਹੋਰ ਰੂਪ 'ਚ। ਤੇ ਚੰਗੀਆਂ ਚੀਜ਼ਾਂ ਵੈਸੇ ਵੀ ਕਹਿੰਦੇ ਆ ਆਪਦੇ ਕੋਲ ਬਹੁਤਾ ਕਬਜ਼ਾ ਕਰਕੇ ਨਹੀਂ ਰੱਖਣੀਆਂ ਚਾਹੀਦੀਆਂ, ਉਹਨਾਂ ਨੂੰ ਵੰਡਦੇ ਰਹਿਣਾ ਚਾਹੀਦਾ ਤਾਂ ਕਿ ਜਿਹੜੀ ਇਹ ਸਾਰੀ ਲੁਕਾਈ ਆ ਇਹਦੇ ਹਿੱਸੇ ਚੰਗਿਆਈ ਹੀ ਆਵੇ ਤੇ ਸਾਡੀ ਦੁਨੀਆ ਤੋਂ, ਸਾਡੀ ਜ਼ਿੰਦਗੀ ਚੋਂ ਜਿਹੜੀ ਬੁਰਾਈ ਆ ਉਹ ਖਤਮ ਹੋਵੇ। ਸੋ ਅੱਜ ਇਹੀ ਇੱਕ ਤੁਹਾਡੇ ਨਾਲ ਮੈਂ ਨਵੀਂ ਗੱਲ ਸਾਂਝੀ ਕਰਨੀ ਸੀਗੀ। ਇੰਡੀਆ ਦੇ ਹਰ ਐਤਵਾਰ ਸਵੇਰੇ ਨੌ ਵਜੇ ਮੈਂ ਤੁਹਾਡੇ ਬੂਹੇ ਤੇ Dastak ਦਿਆ ਕਰਾਂਗੀ ਤੇ ਤੁਸੀਂ ਮੈਨੂੰ ਸੁਣਨਾ।
ਦੂਸਰੀ ਗੱਲ ਮੈਂ ਜਿਹੜੀ ਕਰਨੀ ਸੀਗੀ ਕਿ ਮੈਨੂੰ ਪਰਿਵਾਰਕ ਰੁਝੇਵਿਆਂ ਕਰਕੇ ਜਿਹੜਾ ਮੈਂ ਇੰਟਰਵਿਊਜ਼ ਦਾ ਸਿਲਸਿਲਾ ਬੰਦ ਕੀਤਾ ਹੋਇਆ ਪਿਛਲੇ ਕਾਫੀ ਦੇਰ ਤੋਂ, ਕਾਫੀ ਮਹੀਨਿਆਂ ਤੋਂ, ਉਹ ਮੈਂ ਹੁਣ ਦੁਬਾਰਾ ਸ਼ੁਰੂ ਕਰਨ ਜਾ ਰਹੀ ਹਾਂ। ਇਹ ਇੰਟਰਵਿਊ ਜਾਂ ਇਹਨੂੰ ਕਹਿ ਲਓ ਕਿ ਗੱਲਬਾਤ, ਇੱਕ ਆਮ ਗੱਲਬਾਤ ਹੋਵੇਗੀ। ਕਿਸੇ ਵੀ ਫੀਲਡ ਦੇ ਵਿੱਚ ਕੁਛ ਅੱਛਾ ਕਰ ਰਹੇ, ਵਧੀਆ ਪ੍ਰਾਪਤੀਆਂ ਕਰ ਰਹੇ, ਕੁਛ ਖਾਸ ਕਰ ਰਹੇ, ਕੁਛ ਅਲੱਗ ਕਰ ਰਹੇ ਲੋਕਾਂ ਨਾਲ, ਪਰਸਨੈਲਿਟੀਜ਼ ਨਾਲ ਮੈਂ ਤੁਹਾਨੂੰ ਮਿਲਾਇਆ ਕਰੂੰਗੀ। ਇਹ ਮੇਰਾ ਤੁਹਾਡੇ ਨਾਲ ਵਾਅਦਾ। ਤੁਸੀਂ ਇਸੇ ਤਰ੍ਹਾਂ ਇਸ ਚੈਨਲ ਨਾਲ ਜੁੜੇ ਰਹਿਣਾ, ਇਹਨੂੰ ਆਪਣਾ ਹੁੰਗਾਰਾ ਦਿੰਦੇ ਰਹਿਣਾ, ਕਿਉਂਕਿ ਦਸਤਕ ਲਈ ਇਹ ਜ਼ਰੂਰੀ ਆ ਕਿ ਤੁਹਾਡੇ ਬੂਹੇ ਤੇ ਨੌਕ ਹੋਵੇ ਤੇ ਤੁਸੀਂ ਉਹਨੂੰ ਖੁੱਲ੍ਹੇ ਦਿਲ ਨਾਲ ਬੂਹਾ ਖੋਲ੍ਹੋ, ਸਵਾਗਤ ਕਰੋ। ਇਸੇ ਉਮੀਦ ਨਾਲ ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।